ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਜਦੋਂ ਵੀ ਆਪਾਂ ਫਰੀਡਮ ਸਟਰਗਲ ਦੀ ਗੱਲ ਕਰਦੇ ਹਾਂ ਕਿ ਕਿੱਦਾਂ ਸਾਡੇ ਪੁਰਖਿਆਂ ਨੇ ਲੜ ਕੇ ਗੋਰਿਆਂ ਤੋਂ ਆਜ਼ਾਦੀ ਲਈ ਸੀ, ਤਾਂ ਕੀ ਨਾਂ ਤੁਹਾਡੇ ਦਿਮਾਗ 'ਚ ਆਉਂਦੇ ਨੇ? ਮਹਾਤਮਾ ਗਾਂਧੀ ਦਾ ਨਾਂ ਆਉਂਦਾ ਹੈ, ਜਵਾਹਰ ਲਾਲ ਨਹਿਰੂ ਦਾ ਨਾਂ ਆਉਂਦਾ ਹੈ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਚੰਦਰ ਸ਼ੇਖਰ ਆਜ਼ਾਦ ਦਾ ਨਾਂ ਆਉਂਦਾ ਹੈ, ਊਧਮ ਸਿੰਘ ਦਾ ਨਾਂ ਆਉਂਦਾ ਹੈ। ਲੇਕਿਨ ਕਿੰਨੀਆਂ ਫੀਮੇਲ ਫਰੀਡਮ ਫਾਈਟਰਸ ਦੇ ਨਾਂ ਤੁਹਾਡੇ ਦਿਮਾਗ 'ਚ ਆਉਂਦੇ ਨੇ? ਜ਼ਿਆਦਾ ਤੋਂ ਜ਼ਿਆਦਾ ਦੋ ਜਾਂ ਤਿੰਨ, ਜਿਹੜੇ ਤੁਹਾਨੂੰ ਸਕੂਲ 'ਚ ਰਟਵਾਏ ਗਏ ਹਨ। ਇਹ ਤੁਹਾਡੀ ਗਲਤੀ ਨਹੀਂ ਹੈ। ਜੇਕਰ ਆਪਾਂ ਕਿਤਾਬਾਂ ਵਿੱਚ ਵੀ ਵੇਖਾਂਗੇ ਤਾਂ ਕਿਤਾਬਾਂ ਵਿੱਚ ਵੀ ਮੇਨਲੀ ਮੇਲ ਫਰੀਡਮ ਫਾਈਟਰ ਨੂੰ ਗਲੋਰੀਫਾਈ ਕੀਤਾ ਗਿਆ ਹੈ। ਦੇਖੋ, ਦੇਸ਼ ਲਈ ਸ਼ਹੀਦੀ ਦੇਣੀ ਕੋਈ ਛੋਟੀ ਗੱਲ ਨਹੀਂ ਹੈ, ਦੇਸ਼ ਲਈ ਲੜਨਾ ਕੋਈ ਖੇਡ ਨਹੀਂ ਹੈ। ਆਪਾਂ ਮੇਲ ਫਰੀਡਮ ਫਾਈਟਰਸ ਦੀ ਬਹੁਤ ਰਿਸਪੈਕਟ ਵੀ ਕਰਦੇ ਹਾਂ ਤੇ ਆਪਣੀ ਆਖਰੀ ਸਾਹ ਤੱਕ ਕਰਦੇ ਰਹਾਂਗੇ। ਪਰ ਮੇਨ ਗੱਲ ਇਹ ਹੈ ਕਿ ਇਹਨਾਂ ਦੇ ਨਾਲ ਕਈ ਸਾਰੀਆਂ ਫੀਮੇਲ ਫਰੀਡਮ ਫਾਈਟਰ ਵੀ ਸੀਗੀਆਂ, ਜਿਨ੍ਹਾਂ ਦਾ ਯੋਗਦਾਨ ਕਿਤੇ ਨਾ ਕਿਤੇ ਗਾਇਬ ਹੋ ਗਿਆ ਹੈ। ਉਹਨਾਂ ਨੂੰ ਰਿਸਪੈਕਟ ਦੇਣਾ ਤਾਂ ਦੂਰ, ਜ਼ਿਆਦਾਤਰ ਦੇਸ਼ ਵਾਸੀਆਂ ਨੂੰ ਤਾਂ ਉਹਨਾਂ ਦੇ ਨਾਂ ਤੱਕ ਮਾਲੂਮ ਨਹੀਂ ਹਨ। ਮੰਨਦੇ ਹਾਂ ਕਿ ਮੇਲ ਫਾਈਟਰਸ ਨੇ ਅੱਗੇ ਆ ਕੇ ਸ਼ਹੀਦੀਆਂ ਦਿੱਤੀਆਂ ਹਨ, ਪਰ ਇਹਦਾ ਮਤਲਬ ਇਹ ਬਿਲਕੁਲ ਨਹੀਂ ਹੈ ਕਿ ਫੀਮੇਲਸ ਦਾ ਆਜ਼ਾਦੀ ਵਿੱਚ ਕੋਈ ਰੋਲ ਹੀ ਨਹੀਂ ਸੀ। ਦੋਸਤੋ, ਅੱਜ ਅਸੀਂ ਪੰਜਾਬ ਦੀ ਉਸ ਧੀ ਬਾਰੇ ਜਾਣਾਂਗੇ ਜਿਨ੍ਹਾਂ ਨੇ ਦੇਸ਼ ਨੂੰ ਗੋਰਿਆਂ ਤੋਂ ਆਜ਼ਾਦ ਕਰਵਾਉਣ ਲਈ ਇੱਕ ਵੱਡਾ ਯੋਗਦਾਨ ਦਿੱਤਾ। ਸਿਰਫ ਐਨਾ ਹੀ ਨਹੀਂ, ਇਸ ਆਜ਼ਾਦੀ ਦੀ ਲੜਾਈ ਵਿੱਚ ਸ਼ਾਮਲ ਹੋਣ ਲਈ ਇਹਨਾਂ ਨੇ ਆਪਣੇ ਘਰ ਵਾਲੇ ਨੂੰ ਵੀ ਛੱਡ ਦਿੱਤਾ। ਪੰਜਾਬ ਦੀ ਇਸ ਧੀ ਦਾ ਨਾਂ ਹੈ ਬੀਬੀ ਗੁਲਾਬ ਕੌਰ। ਇਹਨਾਂ ਦਾ ਜਨਮ ਅਠਾਰਾਂ ਸੌ ਨੱਬੇ ਵਿੱਚ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਬਖਸ਼ੀਵਾਲਾ ਦੇ ਗਰੀਬ ਪਰਿਵਾਰ ਵਿੱਚ ਹੋਇਆ ਸੀ। ਇਹਨਾਂ ਦਾ ਬਹੁਤ ਹੀ ਛੋਟੀ ਉਮਰ 'ਚ ਹੀ ਮਾਨ ਸਿੰਘ ਨਾਂ ਦੇ ਮੁੰਡੇ ਨਾਲ ਵਿਆਹ ਕਰ ਦਿੱਤਾ ਗਿਆ। ਉਸ ਸਮੇਂ ਦੇਸ਼ ਦੀ ਹਾਲਤ ਬਹੁਤ ਖਰਾਬ ਸੀ। ਇਸ ਕਰਕੇ ਮਾਨ ਸਿੰਘ ਤੇ ਗੁਲਾਬ ਕੌਰ ਨੇ ਇੱਕ ਬਿਹਤਰ ਜ਼ਿੰਦਗੀ ਤੇ ਚੰਗੇ ਰੁਜ਼ਗਾਰ ਲਈ ਅਮਰੀਕਾ ਜਾਣ ਦਾ ਡਿਸਾਈਡ ਕੀਤਾ। ਅਮਰੀਕਾ ਜਾਣ ਲਈ ਇਹਨਾਂ ਨੂੰ ਪਹਿਲਾਂ ਕਿਸ਼ਤੀ ਵਿੱਚ ਫਿਲੀਪੀਨਸ ਜਾਣਾ ਸੀ ਤੇ ਉਸ ਤੋਂ ਅੱਗੇ ਫਿਲੀਪੀਨਸ ਤੋਂ ਅਮਰੀਕਾ ਜਾਣ ਦਾ ਪਲਾਨ ਸੀ। ਲੇਕਿਨ ਫਿਲੀਪੀਨਸ ਜਾ ਕੇ ਇਹਨਾਂ ਦਾ ਟਾਕਰਾ ਹੋਇਆ ਗਦਰ ਪਾਰਟੀ ਦੇ ਕੁਝ ਮੈਂਬਰਾਂ ਨਾਲ। ਗਦਰ ਪਾਰਟੀ ਉੱਨੀ ਸੌ ਤੇਰਾਂ ਵਿੱਚ ਬਣੀ ਸੀ। ਇਹ ਪਾਰਟੀ ਮੇਨਲੀ ਕੈਨੇਡਾ, ਅਮਰੀਕਾ, ਫਿਲੀਪੀਨਸ ਵਿੱਚ ਮੌਜੂਦ ਭਾਰਤੀ ਲੋਕਾਂ ਦੀ ਪਾਰਟੀ ਸੀ ਤੇ ਇਸ ਪਾਰਟੀ ਦਾ ਗਠਨ ਭਾਰਤ ਦੇਸ਼ ਨੂੰ ਗੋਰਿਆਂ ਤੋਂ ਆਜ਼ਾਦ ਕਰਵਾਉਣ ਲਈ ਕੀਤਾ ਗਿਆ ਸੀ। ਇੱਥੇ ਮਾਨ ਸਿੰਘ ਤੇ ਗੁਲਾਬ ਕੌਰ ਦੀ ਮੁਲਾਕਾਤ ਗਦਰ ਪਾਰਟੀ ਦੇ ਕਈ ਮੈਂਬਰਾਂ ਨਾਲ ਹੋਈ। ਇੱਥੇ ਇਹਨਾਂ ਨੂੰ ਪਤਾ ਲੱਗਿਆ ਕਿ ਬਾਬਾ ਸੋਹਣ ਸਿੰਘ ਭਕਨਾ ਕੌਣ ਹੈ, ਪੰਡਿਤ ਕਾਂਸੀ ਰਾਮ ਮਰੋਲੀ ਕੌਣ ਹੈ, ਲਾਲਾ ਹਰਦਿਆਲ, ਬਾਬਾ ਕੇਸਰ ਸਿੰਘ, ਮੌਲਵੀ ਬਰਕਤ ਉੱਲਾ, ਇਹ ਸਾਰੇ ਗਦਰ ਪਾਰਟੀ ਦੇ ਮੈਂਬਰ ਸਨ। ਗਦਰ ਪਾਰਟੀ ਤੇ ਉਸ ਦੇ ਮੈਂਬਰਾਂ ਬਾਰੇ ਜਾਣ ਕੇ ਗੁਲਾਬ ਕੌਰ ਇੰਨੇ ਜ਼ਿਆਦਾ ਖੁਸ਼ ਤੇ ਪ੍ਰਭਾਵਿਤ ਹੋਈ ਕਿ ਉਹਨਾਂ ਨੇ ਮਾਨ ਸਿੰਘ ਨਾਲ ਰਲ ਕੇ ਡਿਸਾਈਡ ਕੀਤਾ ਕਿ ਹੁਣ ਅਸੀਂ ਅਮਰੀਕਾ ਨਹੀਂ ਜਾਵਾਂਗੇ ਤੇ ਗਦਰ ਪਾਰਟੀ ਨਾਲ ਰਲ ਕੇ ਆਪਾਂ ਵਾਪਸ ਆਪਣੇ ਦੇਸ਼ ਭਾਰਤ ਜਾ ਕੇ ਗੋਰਿਆਂ ਦੇ ਖਿਲਾਫ ਲੜਾਈ ਵਿੱਚ ਹਿੱਸਾ ਲਵਾਂਗੇ। ਭਾਰਤ ਵਾਪਸ ਜਾਣ ਦਾ ਡਿਸੀਜਨ ਦੋਨਾਂ ਨੇ ਲਿਆ ਸੀ, ਮਾਨ ਸਿੰਘ ਤੇ ਗੁਲਾਬ ਕੌਰ ਦੋਨਾਂ ਨੇ।
ਪਰ ਫਿਰ ਪਤਾ ਨਹੀਂ ਕੀ ਹੋਇਆ ਕਿ ਜਦ ਭਾਰਤ ਜਾਣ ਲਈ ਸਾਰੇ ਕਿਸ਼ਤੀ ਵਿੱਚ ਸਵਾਰ ਹੋਣ ਲੱਗੇ ਤਾਂ ਮਾਨ ਸਿੰਘ ਨੇ ਜਾਣ ਲਈ ਮਨਾ ਕਰ ਦਿੱਤਾ। ਉਸਨੇ ਕਿਹਾ ਕਿ ਉਹ ਆਪਣੇ ਚੰਗੇ ਭਵਿੱਖ ਲਈ ਅਮਰੀਕਾ ਜਾਣਾ ਚਾਹੁੰਦਾ ਹੈ। ਇਹ ਗੱਲ ਸੁਣ ਕੇ ਗੁਲਾਬ ਕੌਰ ਤੇ ਗਦਰ ਪਾਰਟੀ ਦੇ ਮੈਂਬਰਾਂ ਨੇ, ਜਿਨ੍ਹਾਂ ਨੂੰ ਗਦਰੀਜ਼ ਕਿਹਾ ਜਾਂਦਾ ਸੀ, ਮਾਨ ਸਿੰਘ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਕਾਫੀ ਦੇਰ ਸਮਝਾਉਣ ਦੇ ਬਾਅਦ ਵੀ ਜਦ ਮਾਨ ਸਿੰਘ ਨਹੀਂ ਮੰਨਿਆ ਤਾਂ ਗੁਲਾਬ ਕੌਰ ਨੇ ਉਸ ਨੂੰ ਝਿੜਕਦੇ ਹੋਏ ਆਪਣੀਆਂ ਚੂੜੀਆਂ ਉਤਾਰ ਕੇ ਸੁੱਟ ਦਿੱਤੀਆਂ ਤੇ ਭਾਰਤ ਜਾਣ ਵਾਲੇ ਜਹਾਜ਼ ਵਿੱਚ ਸਵਾਰ ਹੋ ਗਈ। ਦੋਸਤੋ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਬੀਬੀ ਗੁਲਾਬ ਕੌਰ ਲਈ ਦੇਸ਼ ਤੇ ਦੇਸ਼ ਦੀ ਆਜ਼ਾਦੀ ਕਿੰਨੀ ਮੈਟਰ ਕਰਦੀ ਸੀ ਕਿ ਉਹਨਾਂ ਨੇ ਸਿਰਫ ਆਪਣੇ ਜੀਵਨ ਨੂੰ ਚੰਗਾ ਕਰਨ ਬਾਰੇ ਨਾ ਸੋਚ ਕੇ ਪੂਰੇ ਦੇਸ਼ ਦੇ ਹਾਲਾਤਾਂ ਨੂੰ ਸੁਧਾਰਨ ਦਾ ਫੈਸਲਾ ਲਿਆ। ਇੱਥੋਂ ਤੱਕ ਕਿ ਉਹਨਾਂ ਨੇ ਆਪਣੇ ਘਰ ਵਾਲੇ ਦਾ ਵੀ ਸਾਥ ਛੱਡ ਦਿੱਤਾ, ਜੋ ਕਿ ਅੱਜ ਦੇ ਟਾਈਮ ਵਿੱਚ ਵੀ ਬਹੁਤ ਵੱਡੀ ਗੱਲ ਸਮਝੀ ਜਾਂਦੀ ਹੈ। ਭਾਰਤ ਵਿੱਚ ਆ ਕੇ ਇਹਨਾਂ ਨੇ ਗਦਰੀਜ਼ ਨਾਲ ਮਿਲ ਕੇ ਕਪੂਰਥਲਾ, ਹੁਸ਼ਿਆਰਪੁਰ ਤੇ ਜਲੰਧਰ ਜਾ ਕੇ ਲੋਕਾਂ ਨੂੰ ਇਕੱਠਾ ਕਰਨਾ ਸ਼ੁਰੂ ਕੀਤਾ। ਗੁਲਾਬ ਕੌਰ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਸਮਝਾਉਂਦੀ ਸੀ ਕਿ ਕਿੱਦਾਂ ਆਪਾਂ ਰਲ ਕੇ ਤੇ ਇਕਜੁੱਟ ਹੋ ਕੇ ਗੋਰਿਆਂ ਨੂੰ ਆਪਣੇ ਦੇਸ਼ ਚੋਂ ਬਾਹਰ ਕੱਢ ਸਕਦੇ ਹਾਂ। ਲੋਕਾਂ ਕੋਲੋਂ ਖੂਫੀਆ ਤੌਰ ਤੇ ਜਾਣਕਾਰੀ ਪਹੁੰਚਾਉਣ ਲਈ ਇਹਨਾਂ ਨੇ ਐਜ਼ ਏ ਜਰਨਲਿਸਟ ਵੀ ਕੰਮ ਕੀਤਾ। ਉਹ ਲੋਕਾਂ ਨੂੰ ਇਕੱਠਾ ਕਰਕੇ ਦੇਸ਼ ਭਗਤੀ ਲਈ ਮੋਟੀਵੇਟ ਕਰਨ ਦਾ ਕੰਮ ਕਰਦੀ ਸੀ। ਉਹ ਆਪਣੇ ਨਾਲ ਦੇ ਗਦਰੀ ਸਾਥੀਆਂ ਦੇ ਸਤਿਕਾਰ ਦੀ ਹਮੇਸ਼ਾ ਪਾਤਰ ਰਹੀ। ਗਦਰੀ ਗੁਲਾਬ ਕੌਰ ਜੋਸ਼ੀਲੇ ਭਾਸ਼ਣਾਂ ਦੇ ਨਾਲ-ਨਾਲ ਆਪਣੀ ਸੁਰੀਲੀ ਤੇ ਜੋਸ਼ੀਲੀ ਆਵਾਜ਼ ਵਿੱਚ ਗਦਰ ਦੀ ਗੂੰਜ ਵਿੱਚੋਂ ਕਵਿਤਾਵਾਂ ਪੜ੍ਹ ਕੇ ਵੀ ਸੁਣਾਉਂਦੀ। ਆਪਣੇ ਜੋਸ਼ੀਲੇ ਭਾਸ਼ਣਾਂ ਦੌਰਾਨ ਉਹ ਡਰਪੋਕ ਤੇ ਦੁਚਿੱਤੀ 'ਚ ਰਹਿਣ ਵਾਲੇ ਲੋਕਾਂ ਨੂੰ ਆਪਣੇ ਖੱਬੇ ਹੱਥ ਵਿੱਚੋਂ ਵੰਗਾਂ ਉਤਾਰ ਕੇ ਲਲਕਾਰਦੀ ਕਿ ਇਹ ਚੂੜੀਆਂ ਪਾ ਕੇ ਘਰ ਬੈਠ ਜਾਓ, ਅਸੀਂ ਤੀਵੀਆਂ ਤੁਹਾਡੀ ਥਾਂ ਲੜਾਂਗੀਆਂ। ਇਸ ਤਰ੍ਹਾਂ ਉਹ ਕਮਜ਼ੋਰ ਦਿਲਾਂ 'ਚ ਨਿਡਰਤਾ ਦੀ ਇੱਕ ਨਵੀਂ ਰੂਹ ਫੂਕ ਦਿੰਦੀ। ਦੇਸ਼ ਪਰਤ ਕੇ ਘਰ ਨੂੰ ਅਲਵਿਦਾ ਕਹਿਣ ਵਾਲੀ ਉਹ ਸੰਗਰਾਮਣ ਪਾਰਟੀ ਲਈ ਅਣਥੱਕ ਕੰਮ ਕਰਦੀ ਤੇ ਕਿਸੇ ਵੀ ਤਰ੍ਹਾਂ ਦੇ ਸ਼ੱਕ ਤੋਂ ਬਚਾਅ ਲਈ ਪੁਲਿਸ ਰਿਕਾਰਡ ਵਿੱਚ ਉਹਨਾਂ ਨੇ ਆਪਣਾ ਨਾਂ ਜੀਵਨ ਸਿੰਘ ਦੀ ਪਤਨੀ ਵਜੋਂ ਦਰਜ ਕਰਵਾਇਆ। ਗਦਰੀਆਂ ਦੇ ਸੁਨੇਹੇ ਇੱਧਰ-ਉੱਧਰ ਪਹੁੰਚਾਉਣ ਤੇ ਪੁਲਿਸ ਤੋਂ ਬਚ ਕੇ ਨਿਕਲ ਜਾਣ ਲਈ ਉਹ ਭੇਸ ਬਦਲਣ ਵਿੱਚ ਮਾਹਿਰ ਸੀ। ਹੁਸ਼ਿਆਰਪੁਰ, ਜਲੰਧਰ ਤੇ ਕਪੂਰਥਲਾ ਗਦਰੀ ਗੁਲਾਬ ਕੌਰ ਦਾ ਮੁੱਖ ਕਾਰਜ ਖੇਤਰ ਸੀ, ਜਿੱਥੇ ਉਹ ਗੁਪਤ ਮੀਟਿੰਗਾਂ ਵਿੱਚ ਸ਼ਾਮਿਲ ਹੁੰਦੀ ਤੇ ਗਦਰ ਪਾਰਟੀ ਦਾ ਪ੍ਰਚਾਰ ਕਰਨ ਲਈ ਗਦਰ ਸਾਹਿਤ ਵੀ ਵੰਡਦੀ। ਉਸ ਦੁਆਰਾ ਗਦਰੀਆਂ ਨੂੰ ਪੁਲਿਸ ਤੋਂ ਬਚਾਉਣ ਦੇ ਅਨੇਕਾਂ ਕਿੱਸੇ ਸੁਣਨ ਨੂੰ ਮਿਲਦੇ ਹਨ। ਗਦਰੀ ਗੁਲਾਬ ਕੌਰ ਅੰਮ੍ਰਿਤਸਰ ਤੇ ਲਾਹੌਰ ਵਿੱਚ ਗਦਰ ਪਾਰਟੀ ਦੇ ਮੁੱਖ ਦਫ਼ਤਰ ਦਾ ਕੰਮਕਾਰ ਕਰਦੀ ਰਹੀ। ਗਦਰ ਦੇ ਫੇਲ ਹੋ ਜਾਣ ਤੇ ਗੁਲਾਬ ਕੌਰ ਪਿੰਡ ਕੋਟਲਾ ਨੋਦ ਸਿੰਘ ਆ ਕੇ ਰਹਿਣ ਲੱਗੀ ਤੇ ਹੁਸ਼ਿਆਰਪੁਰ ਦੇ ਪਿੰਡਾਂ ਵਿੱਚ ਗਦਰ ਪਾਰਟੀ ਦਾ ਪ੍ਰਚਾਰ ਕਰਨ ਲੱਗੀ, ਜਿੱਥੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਹਿੰਦ ਸੁਰੱਖਿਆ ਕਾਨੂੰਨ ਤਹਿਤ ਬਿਨਾਂ ਮੁਕੱਦਮਾ ਚਲਾਏ ਜੇਲ੍ਹ ਬੰਦ ਕਰ ਦਿੱਤਾ।
ਗ੍ਰਿਫਤਾਰ ਕਰਨ ਦੇ ਦੋ ਸਾਲ ਤੱਕ ਗੋਰਿਆਂ ਨੇ ਗੁਲਾਬ ਕੌਰ ਨੂੰ ਬੁਰੀ ਤਰ੍ਹਾਂ ਟੌਰਚਰ ਕੀਤਾ। ਉਹਨਾਂ ਉੱਪਰ ਬਹੁਤ ਅਤਿਆਚਾਰ ਕੀਤੇ ਗਏ ਤਾਂ ਜੋ ਉਹ ਆਪਣੇ ਤੇ ਆਪਣੇ ਪਾਰਟੀ ਦੇ ਰਾਜ਼ ਖੋਲ੍ਹ ਦੇਵੇ। ਲੇਕਿਨ ਗੁਲਾਬ ਕੌਰ ਹਰ ਅਤਿਆਚਾਰ ਨੂੰ ਹੱਸ ਕੇ ਸਹਿੰਦੀ ਰਹੀ, ਪਰ ਗੋਰਿਆਂ ਨੂੰ ਆਪਣੇ ਸੰਗਠਨ ਬਾਰੇ ਕੁਝ ਵੀ ਨਹੀਂ ਦੱਸਿਆ। ਇੱਥੇ ਨਜ਼ਰਬੰਦੀ ਹੇਠ ਰਹਿੰਦਿਆਂ ਉਹ ਮਹਾਨ ਸੰਗਰਾਮਣ ਉੱਨੀ ਸੌ ਇਕਤਾਲੀ ਵਿੱਚ ਇਸ ਦੁਨੀਆ ਤੋਂ ਵਿਦਾ ਹੋ ਗਈ। ਗੁਲਾਬ ਕੌਰ ਦੇ ਜੀਵਨ ਤੇ ਆਧਾਰਿਤ ਕੇਸਰ ਸਿੰਘ ਦੁਆਰਾ ਇੱਕ ਕਿਤਾਬ ਵੀ ਲਿਖੀ ਗਈ ਹੈ, ਜਿਹਦਾ ਨਾਂ ਹੈ ਗਦਰ ਦੀ ਧੀ ਗੁਲਾਬ ਕੌਰ।